ਤੇ ਦੇਸ਼ ਭਰ ਵਿੱਚ ਪੈ ਰਹੀ ਮੌਨਸੂਨ ਦੀ ਬਰਸਾਤ ਨੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵਧਾ ਦਿੱਤਾ ਹੈ। ਅਨੇਕਾਂ ਪੁਲ ਅਜਿਹੇ ਨੇ ਜੋ ਕਿ ਇਸ ਭਾਰੀ ਮੀਂਹ ਕਾਰਨ ਪੂਰੀ ਤਰ੍ਹਾਂ ਤਹਿਸ-ਨਹਿਸ ਹੋ ਚੁੱਕੇ ਨੇ। ਥਾਂ-ਥਾਂ ਤੇ ਸੜਕਾਂ ਟੁੱਟਣ ਅਤੇ ਲੈਂਡਸਲਾਈਡ ਦੀਆਂ ਖਬਰਾਂ ਮਿਲ ਰਹੀਆਂ ਨੇ। ਅਜਿਹੇ ਵਿੱਚ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਇੱਕ ਰੇਲ ਦੀ ਪਟੜੀ ਦੇ ਥੱਲੇ ਬਣੀ ਪੁਲੀ ਹੀ ਗਾਇਬ ਹੋ ਗਈ ਹੈ। ਜੀ ਹਾਂ, ਪਾਣੀ ਦੇ ਤੇਜ਼ ਵਹਾਅ ਕਾਰਨ ਰੇਲ ਦੀ ਪਟੜੀ ਦੇ ਥੱਲੇ ਬਣਿਆ ਪੁਲ ਪੂਰੀ ਤਰ੍ਹਾਂ ਤਹਿਸ-ਨਹਿਸ ਹੋ ਗਿਆ ਹੈ, ਜਦਕਿ ਇਹ ਪੂਰੀ ਪਟੜੀ ਹਵਾ ਵਿੱਚ ਲਟਕਦੀ ਰਹਿ ਗਈ ਹੈ। ਤੇ ਤਸਵੀਰਾਂ ਉੱਤਰ ਪ੍ਰਦੇਸ਼ ਦੇ ਪੀਲੀਭੀਤ ਦੀਆਂ ਨੇ, ਜਿੱਥੇ ਕਿ ਸ਼ਾਰਦਾ ਨਦੀ ਤੇ ਬਣਿਆ ਰੇਲਵੇ ਬ੍ਰਿਜ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਿਆ ਹੈ ਅਤੇ ਇਹ ਪਟੜੀ ਹੀ ਹਵਾ 'ਚ ਲਟਕਦੀ ਰਹਿ ਗਈ ਹੈ, ਜਿਸ ਤੋਂ ਬਾਅਦ ਹੁਣ ਇਸ ਮਾਰਗ ਤੇ ਚੱਲਣ ਵਾਲੀਆਂ ਸਾਰੀਆਂ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਉੱਥੇ ਹੀ ਸੂਬੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਥਾਂ-ਥਾਂ ਤੇ ਲੋਕ ਘਰੋਂ ਬੇਘਰ ਹੋ ਗਏ ਨੇ, ਜਿਨ੍ਹਾਂ ਨੂੰ ਕਿ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ।
कितनी देर में खाली हो जाओगे? 2:45 पे पीसी है एसपी ऑफिस।
ਉੱਥੇ ਹੀ ਇਸ ਸ਼ਾਰਦਾ ਨਦੀ ਤੇ ਆਉਣ ਜਾਣ ਵਾਲੇ ਰਸਤਿਆਂ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਣ ਅਤੇ ਨਦੀ ਵੱਲ ਜਾਣ ਵਾਲੇ ਰਸਤਿਆਂ ਨੂੰ ਬੰਦ ਕਰਨ ਲਈ ਸੂਚਨਾਵਾਂ ਦਿੱਤੀਆਂ ਜਾ ਰਹੀਆਂ ਨੇ। ਪੁਲਿਸ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਅਤੇ ਲੋਕਾਂ ਨੂੰ ਸੁਰੱਖਿਅਤ ਥਾਂ ਤੇ ਰਹਿਣ ਦੀ ਸਲਾਹ ਦਿੱਤੀ ਜਾ ਰਹੀ ਹੈ।
ये सभी चालक पुनः ध्यान दें, क्योंकि शारदा नदी का जलस्तर इस समय बढ़ा हुआ है और जो सूचनाएं प्राप्त है अभी तक, उसके आधार पर आगे भी जलस्तर बढ़ने की संभावना है। इस कारण से शारदा बैराज आज खुलेगा नहीं यातायात के लिए। तो आप सभी लोगों से निवेदन है कि आप अपने वाहनों को कैनाल गेट से पीछे खड़ा कर लें। ये जितने भी वाहन हैं, चाहे वो टुक टुक हो, चाहे वो मोटरसाइकिल हो, चाहे वो बस हो, चाहे कार हो।
ਤਾਂ ਦੱਸ ਦਈਏ ਕਿ ਉੱਤਰ ਪ੍ਰਦੇਸ਼ ਵਿੱਚ ਬੀਤੇ ਕਰੀਬ 24 ਘੰਟਿਆਂ ਵਿੱਚ 30 ਮਿਲੀਮੀਟਰ ਤੋਂ ਵੀ ਜ਼ਿਆਦਾ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਕੱਲ ਸਵੇਰ ਤੋਂ ਹੀ ਇਹ ਬਾਰਿਸ਼ ਲਗਾਤਾਰ ਜਾਰੀ ਹੈ, ਜਿਸ ਕਾਰਨ ਨਦੀਆਂ ਪੂਰੀ ਤਰ੍ਹਾਂ ਉਫਾਨ ਤੇ ਚੱਲ ਰਹੀਆਂ ਨੇ। ਉੱਥੇ ਹੀ ਬਿਹਾਰ ਦੇ ਨਾਲ ਨਾਲ ਉੱਤਰਾਖੰਡ ਵਿੱਚ ਵੀ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੋਕ ਸੁਰੱਖਿਅਤ ਥਾਵਾਂ ਤੇ ਜਾਣ ਨੂੰ ਮਜਬੂਰ ਹੋ ਗਏ ਨੇ। ਲੋਕਾਂ ਵੱਲੋਂ ਆਪਣੇ ਘਰ ਛੱਡ ਕੇ ਉੱਚੀਆਂ ਥਾਵਾਂ ਵੱਲ ਪਲਾਇਨ ਕੀਤਾ ਜਾ ਰਿਹਾ ਹੈ। ਪਰ ਫਿਲਹਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਰੇਲ ਦੀ ਪਟੜੀ ਹਵਾ 'ਚ ਲਟਕਦੀ ਨਜ਼ਰ ਆਈ ਹੈ, ਜਦਕਿ ਇਸ ਦੇ ਥੱਲੇ ਬਣਿਆ ਪੁਲ ਪੂਰੀ ਤਰ੍ਹਾਂ ਗਾਇਬ ਹੋ ਚੁੱਕਿਆ ਹੈ। ਪੁਲ ਨਦੀ ਦੇ ਵਹਾਅ ਕਾਰਨ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਿਆ। ਉੱਥੇ ਹੀ ਇਸ ਰੇਲਵੇ ਲਾਈਨ ਤੇ ਆਉਣ ਵਾਲੀਆਂ ਸਾਰੀਆਂ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। Bureau report, Central Punjab TV.